ਮੇਰਾ ਕਬਰਸਤਾਨ ਇਹਨਾਂ ਨੇ ਮੇਰੇ ਮੁਰਦਿਆਂ ਦੀਆਂ ਹੱਡੀਆਂ ਕੱਢ ਕੇ ਰੱਖਤੀਆਂ। ਅਸੀਂ ਤਾਂ ਵੋਟਾਂ ਪਾ ਪਾ ਥੱਕ ਗਏ, ਕਾਂਗਰਸ ਨੂੰ ਵੀ ਪਾਤੀਆਂ, ਅਕਾਲੀਆਂ ਨੂੰ ਵੀ ਪਾਤੀਆਂ, ਆ ਝਾੜੂ ਦਾ ਹੀ ਬੇੜਾ ਬਹਿ ਗਿਆ। ਝਾੜੂ ਨੇ ਵੀ ਨਹੀਂ ਸੁਣੀ, ਉਹ ਪੈਸੇ ਲਿਜਾਣ ਲੱਗ ਗਿਆ, ਉਹਨੇ ਵੀ ਨਹੀਂ ਸੁਣੀ। ਸਾਡੀ ਸੁਣੂ ਕੌਣ ਆ? ਮੈਂ ਇਹਨਾਂ ਨੂੰ ਕਿੰਨੀ ਵਾਰੀ ਕਿਹਾ, ਮੇਰਾ ਕੋਈ ਕਰਮਜੀਤ ਨੇ, ਨਵੇਂ ਸਰਪੰਚ ਨੇ ਨਹੀਂ ਸੁਣੀ ਮੇਰੀ ਇਹ ਗੱਲ। ਮੇਰੀ ਸਰਕਾਰ ਮੂਹਰੇ ਬੇਨਤੀ ਆ ਵੀ ਮੇਰਾ ਮਸਲਾ ਮੇਰੇ ਜਵਾਕ ਦਾ ਕੀਤਾ ਜਾਵੇ। ਅਸੀਂ ਮੁਰਦਾ ਕਿੱਥੇ ਦੱਬਾਂਗੇ, ਕਿੱਥੇ ਅਸੀਂ ਕਰਾਂਗੇ? ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਅਸੀਂ ਬੇਨਤੀ ਕਰਦੇ ਆ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਇਹ ਸਾਡਾ ਕਬਰਸਤਾਨ ਵਾਹੁਣਾ ਨਹੀਂ ਚਾਹੀਦਾ। ਹਾਂ, ਮੇਰੇ ਪੋਤੇ ਵੀ ਨਿੱਕੇ ਨਿੱਕੇ, ਮੇਰੇ ਪੋਤਿਆਂ ਦਾ ਕੋਈ ਨਹੀਂ ਇਹ। ਅਸੀਂ ਕੋਈ ਪਿੰਡ ਚੋਂ ਨਹੀਂ ਖਾਂਦੇ, ਅਸੀਂ ਆਪਦੀ ਕਰਕੇ ਖਾਂਦੇ ਆ। ਕੋਈ ਸਾਨੂੰ ਇਹਨਾਂ ਦਾ ਡਰ ਨਹੀਂ, ਨਾ ਡੁੱਕਰ ਆ। ਜੇ ਬੰਦੂਕ ਨੂੰ ਮਾਰਦੇ ਹੁਣ ਮਾਰ ਜਾਣ ਮੈਨੂੰ, ਮੈਨੂੰ ਕੋਈ ਡਰ ਨਹੀਂ, ਮੈਂ ਜਾਣਾ ਹੀ ਜਾਣਾ। ਹਾਂ, ਮੇਰਾ ਕਬਰਸਤਾਨ ਇਹਨਾਂ ਨੇ ਮੇਰੇ ਮੁਰਦਿਆਂ ਦੀਆਂ ਹੱਡੀਆਂ ਕੱਢ ਕੇ ਰੱਖਤੀਆਂ। ਪਹਿਲਾਂ ਉਹਨੇ ਦੂਜਾ ਬਾਹੀਆਂ ਮੈਂ ਦਿਖਾਣ ਨੇ, ਫੇਰ ਬਾਹੀਆਂ ਹੁਣ ਇਹਨੇ। ਹਾਂ, ਨੀਨੇ ਨੇ ਬਾਹੀਆਂ ਪਹਿਲਾਂ, ਫੇਰ ਹੁਣ ਬਾਹੀਆਂ ਇਹਨਾਂ ਨੇ।
ਤੁਸੀਂ ਉਹਨਾਂ ਦਾ ਨਾਮ ਲੈ ਲਓ ਜੀ।
ਇਹਨਾਂ ਨੇ ਖਮਨੀ ਕੀ ਤੋਂ ਬੁਆਈਆਂ, ਇਹਨਾਂ ਨੇ ਤਾਂ ਫੁੱਦੂ ਰਸਤਾ ਬਣਾ ਲਿਆ ਮੇਰਾ। ਮੈਂ ਕੱਲੀ।
ਦੇਖੋ ਜੀ, ਕਿਹੜੀ ਕਿਹਦੀ ਕਬਰ ਵਾਹੀ ਇਹਨਾਂ ਨੇ, ਆਹ ਦਿਖਾ ਦਿਓ ਮਾੜਾ ਤੁਸੀਂ।
ਹਾਂ, ਮੇਰੇ ਪੋਤੇ ਦੀ ਹੋ ਚੱਲ ਉੱਥੇ ਲਾਡੀ ਕੋਲੇ, ਹੋ ਲਾਡੀ ਦੀ ਖੜੀ ਆ।
ਆਹ ਦੇਖ ਲਓ ਜੀ, ਉੱਥੇ ਹੀ ਮਤਲਬ ਕਿ ਮਾਸੀ ਦੇ ਮੁੰਡੇ ਲਾਡੀ ਦੀ ਕਬਰ ਸੀਗੀ, ਠੀਕ ਹੈ ਜੀ।
ਹਾਂ, ਆ ਬੱਬੀ ਦੀ ਆ, ਆ ਬੱਬੀ ਦੀ ਉੱਥੇ ਤੇਰੀ ਉਹਦੀ ਆ।
ਇੱਥੇ ਮਤਲਬ ਕਿ ਸਾਡੀ ਇੱਕ ਹੋਰ ਕਬਰ ਬਣੀ ਸੀ, ਉਹ ਵੀ ਵਾਹਤੀ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਆ ਤੁਹਾਨੂੰ ਜ਼ੂਮਿੰਗ ਕਰ ਕਰ ਦਿਖਾਈਆਂ ਜਾਣਗੀਆਂ ਸਾਰੀਆਂ ਜੀ। ਉਹ ਦੇਖ ਲਓ, ਸਾਰੀਆਂ ਢੇਰ ਲੱਗੇ ਹੋਏ ਆ ਜੀ।
ਹਾਂ, ਸਾਡੀ ਸੁਣਾਈ ਹੋਣੀ ਚਾਹੀਦੀ ਆ ਸਰਕਾਰ ਦੇ ਮੂਹਰੇ।
ਆਹ ਦੇਖ ਲਓ ਸਾਰੇ
ਅਸੀਂ ਤਾਂ ਵੋਟਾਂ ਪਾ ਪਾ ਥੱਕ ਗਏ, ਕਾਂਗਰਸ ਨੂੰ ਵੀ ਪਾਤੀਆਂ, ਅਕਾਲੀਆਂ ਨੂੰ ਵੀ ਪਾਤੀਆਂ, ਆ ਝਾੜੂ ਦਾ ਹੀ ਬੇੜਾ ਬਹਿ ਗਿਆ। ਝਾੜੂ ਨੇ ਵੀ ਨਹੀਂ ਸੁਣੀ, ਉਹ ਪੈਸੇ ਲਿਜਾਣ ਲੱਗ ਗਿਆ, ਉਹਨੇ ਵੀ ਨਹੀਂ ਸੁਣੀ। ਸਾਡੀ ਸੁਣੂ ਕੌਣ ਆ? ਕਿ ਵੋਟਾਂ ਹੀ ਵੇਲੇ ਗਾਉਂ ਭਾਲਦੇ ਆ ਤੁਸੀਂ, ਕਿ ਵੋਟਾਂ ਦੇ ਦਿੰਦੇ ਆ, ਸਾਡੀ ਸੁਣਾਈ ਨਹੀਂ ਹੁੰਦੀ। ਅਸੀਂ ਕਿੱਥੇ ਕਰੀਏ? ਸਾਡੀ ਬੇਨਤੀ ਆ ਤੁਹਾਡੇ ਮੂਹਰੇ, ਸਰਕਾਰ ਮੂਹਰੇ, ਵੀ ਮੇਰਾ ਮਸਲਾ ਹੱਲ ਹੋਣਾ ਚਾਹੀਦਾ। ਮੇਰੀ ਕੋਈ ਉਹਨੇ ਨਹੀਂ ਸੁਣੀ, ਧਰਮਕੋਟ ਵਾਲੇ ਨੇ, ਉਹਨੇ ਨਹੀਂ ਸੁਣੀ। ਉਹਦੇ ਮੂਹਰੇ ਹੀ ਮੈਂ ਮਿੰਨਤਾਂ ਕਰ ਲਈਆਂ, ਉਹਨੇ ਮੇਰੀ ਸੁਣਾਈ ਨਹੀਂ ਕੀਤੀ ਵੀ ਤੇਰੀਆਂ ਕਬਰਾਂ ਦਾ ਮਸਲਾ ਹੱਲ ਕਰ। ਮੇਰੀਆਂ ਕਬਰਾਂ ਦੇ ਵਿੱਚ ਗੰਦ ਵੇਖੋ ਕਿੰਨਾ ਕਿੰਨਾ ਗੰਦ ਆ। ਅੱਜ ਲਾਤੀਆਂ ਇਹਨਾਂ ਨੇ ਬੁੜੀਆਂ, ਅੱਜ ਬੁੜੀਆਂ ਲਾਤੀਆਂ। ਇਹਦਾ ਕੀ ਮਤਲਬ ਆ?
ਫੁੱਲ ਬੂਟੇ ਲਗਾਉਣ ਨੂੰ ਕਹਿੰਦੇ।
ਹਾਂ, ਇਹ ਕਾਹਦੇ ਫੁੱਲ ਬੂਟੇ ਲਾਉਂਦਾ ਫਿਰਦਾ, ਕੀ ਇਹ ਕਰਦਾ ਫਿਰਦਾ?
ਮੇਰੀਆਂ ਕਬਰਾਂ ਦਾ ਇਹ 3-400 ਹੋ ਗਏ। ਮੈਂ ਉੱਦਾਂ ਨਹੀਂ ਉੱਠਿਆ ਸੀ, ਮੈਂ ਇਹਨਾਂ ਨੂੰ ਮੂੰਹ ਜ਼ਬਾਨੀ ਕਹਿੰਦੀ ਸੀ, ਮੂੰਹ ਜ਼ਬਾਨੀ ਕਹੀਆਂ, ਮੈਂ ਬਹੁਤ ਗੱਲਾਂ ਕਹੀਆਂ ਇਹਨਾਂ ਨੂੰ ਵੀ ਮਸਲਾ ਮੇਰਾ ਹੱਲ ਕਰ ਦਿਓ। ਮੈਂ ਇਹਨਾਂ ਨੂੰ ਪੁੱਤ ਧੀਆਂ ਵੀ ਕਹਿ ਕੇ ਵੇਖ ਲਿਆ, ਇਹਨਾਂ ਨੇ ਮੇਰੀ ਇੱਕ ਸੁਣਾਈ ਨਹੀਂ ਕੀਤੀ। ਬੂਟੇ ਮੈਂਬਰ ਨੂੰ ਵੀ ਉਹਦੇ ਕੋਲੇ ਵੀ ਮੈਂ ਕਹੀਆਂ, ਉੱਥੇ ਵੀ ਜਾ ਕੇ ਕਹਿੰਦੇ ਹਾਂ ਮਾਤਾ ਕਰਾਂਗੇ, ਤਾਰ ਵੀ ਕਰਾਂਗੇ। ਬਾਬੇ ਜਸਵੀਰ ਨੂੰ ਵੀ ਕਿਹਾ ਹਾਂ ਮਾਤਾ ਕਰਾਂਗੇ। ਮੇਰੀ ਸੁਣਾਈ ਹੋਣੀ ਚਾਹੀਦੀ ਆ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ, ਮੇਰੀ ਸੁਣਾਈ ਹੋਣੀ ਚਾਹੀਦੀ ਆ। ਹਾਂ, ਮੇਰੇ ਬੱਚਿਆਂ ਨੂੰ ਗੋਲਦੇ ਨਹੀਂ ਕੁਛ ਵੀ ਇਹ, ਨਾ ਸਾਨੂੰ ਗੋਲਦੇ। ਮੈਨੂੰ ਇਹ ਆਂਦੇ ਮਾਤਾ ਭੌਂਕ ਕੇ ਉੱਠ ਜਾਂਦੀ ਆ, ਮਾਤਾ ਭੌਂਕ ਕੇ ਉੱਠ ਜਾਂਦੀ ਆ। ਮੈਂ ਕਿਹੜੇ ਪਾੜੇ 'ਚ ਪੈਂਦਾ, ਬਗਾਨੇ ਘਰਾਂ 'ਚ ਰੁਲਦੀ ਆ। ਮੈਂ ਕਿਹਾ ਸੀ ਮੈਂ ਇੱਥੇ ਕੋਹੜਾ ਪਾ ਲਾਂ, ਇਹਨੇ ਮੈਨੂੰ ਪਾਉਣ ਨਹੀਂ ਦਿੱਤਾ। ਹਾਂ, ਸਾਡੇ ਚੀਂਬੀ ਜਾ ਕੇ ਵੇਖੋ, ਸਾਡੀਆਂ ਸਾਰੀਆਂ ਕਬਰਾਂ ਸਾਡੀ ਵਹੁਟੀ ਨੇ ਛੜਾਈਆਂ, ਸਾਨੂੰ ਇੱਕ ਨਹੀਂ ਇਹ ਸੁਣਨ ਦਿੰਦੇ। ਹਾਂ,
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਵੀਰੇ ਮੋਨੂ ਆ, ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ।
ਹੈਂ? ਇਹ ਜਿਹੜਾ ਹੈਗਾ ਕਬਰਾਂ ਦਾ ਰੌਲਾ ਪਿਆ ਹੈਗਾ ਪਿੰਡ ਲੁਹਾਰੇ ਦੇ ਵਿੱਚ, ਇਹਦੇ ਵਿੱਚ ਤੁਹਾਡੀ ਕਿਸੇ ਦੀ ਕਬਰ ਸੀਗੀ?
ਇਹ ਵੀਰੇ ਕਬਰਾਂ ਦਾ ਵੀਰੇ ਸਾਡੀਆਂ ਸੀ ਕਬਰਾਂ, ਜਿਹੜੀ ਉਹ ਵਾਲੀ ਕਬਰ ਆ ਉਹ ਤੇ ਮੇਰੀ ਮਤਲਬ ਦਾਦਾ ਦਾ ਨਾਂ ਲਿਖਿਆ ਪਿਆ, ਉਹ ਮੇਰੇ ਭਰਾ ਦੀ ਕਬਰ ਆ ਮਤਲਬ ਉਹ ਵਾਲੀ।
ਹੂੰ
ਤੇ ਇੱਧਰ ਜਿਹੜੀ ਮੇਰੀ ਦਾਦੇ ਦੀ ਕਬਰ ਸੀ ਉਹਦੇ ਭਰਾ ਦਾ ਨਾਂ ਲਿਖਿਆ ਪਿਆ।
ਹੂੰ
ਤੇ ਇਹਨਾਂ ਨੂੰ ਕਿਹਾ ਸੀ ਵੀ ਇੱਟਾਂ ਲਾ ਦਿਓ ਚਾਰ ਚੁਫੇਰੇ, ਇਹਨਾਂ ਨੇ ਮੱਟੀਆਂ ਬਣਾ ਦਿੱਤੀਆਂ। ਮੱਟੀਆਂ ਬਣਦੀਆਂ ਨੇ ਵੀਰੇ ਆਪਣੀਆਂ ਕਬਰਾਂ ਤੇ।
ਹੂੰ
ਤੇ ਅਸੀਂ ਇੱਟਾਂ ਲਾਉਣ ਬਾਰੇ ਕਿਹਾ ਸੀ, ਇਹਨਾਂ ਨੇ ਮੱਟੀਆਂ ਬਣਾ ਦਿੱਤੀਆਂ। ਮੱਟੀਆਂ ਬਣਦੀਆਂ ਨਾ ਦੀਵਾ ਲੱਗਦਾ ਆਪਣੀ ਕਬਰ ਦੇ ਉੱਤੇ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਜੱਗਰ ਸਿੰਘ ਤੁਹਾਡੇ ਫਾਦਰ ਆ, ਉਹ ਕੋਲੇ ਖੜੇ ਸੀ ਜਦੋਂ ਅਸੀਂ
ਹਾਂ ਵੀਰੇ, ਉਹ ਉਸ ਟਾਈਮ ਹੋਣਗੇ ਇੱਥੇ ਕੋਲੇ ਹੋਣਗੇ, ਮੈਂ ਮੰਨਦਾ ਮੌਜੂਦ ਹੋਣਗੇ, ਪਰ ਉਹਨਾਂ ਨੇ ਸ਼ਾਇਦ ਆਹ ਨਹੀਂ ਕਿਹਾ ਹੋਣਾਗਾ ਵੀ ਆਹ ਮੱਟੀ ਬਣਾ ਦਿਓ ਜਾਂ ਦੀ ਇੱਟਾਂ ਲਾਉਣ ਬਾਰੇ। ਤਾਂ ਮੈਂ ਵੀ ਉਹਨਾਂ ਨੂੰ ਕਿਹਾ ਸੀ ਵੀ ਇੱਟਾਂ ਲਾ ਦਿਓ, ਵੀ ਪੱਕੀਆਂ ਕਰ ਦਿਓ, ਪਰ ਆਹ ਜਿਹੜੀਆਂ ਮੱਟੀਆਂ ਬਣਾਤੀਆਂ ਇਹ ਨਹੀਂ ਮੈਂ ਕਿਹਾ ਸੀ ਵੀਰੇ ਮੱਟੀਆਂ ਬਣਾਉਣ ਬਾਰੇ।
ਤੇ ਤੁਹਾਡੇ ਤੋਂ ਇਹ ਕਿਸੇ ਨੇ ਕਿਸੇ ਨੂੰ ਪੁੱਛਿਆ ਸੀ ਉਹਨਾਂ ਨੇ ਜਦੋਂ ਇਹ ਜਗ੍ਹਾ ਵਾਹੁਣੀ ਸੀ ਜਾਂ?
ਨਹੀਂ, ਵਾਹੁਣ ਤੋਂ ਪਹਿਲਾਂ ਵੀਰੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਇਹ ਵੀ ਸੁਣਨ ਨੂੰ ਮਿਲਿਆ ਕਿ ਇੱਥੋਂ ਜਿਹੜਾ ਕਈ ਜਿਹੜੇ ਹੈਗੇ ਇੱਥੇ ਮੁਰਦੇ ਜਿਹੜੇ ਦਫਨਾਏ ਸੀ, ਉਹਨਾਂ ਦੀਆਂ ਜਿਹੜੀਆਂ ਹੱਡੀਆਂ ਵੀ ਬਾਹਰ ਨਿਕਲੀਆਂ ਆਈਆਂ ਕੁਛ।
ਹਾਂ ਵੀਰੇ, ਅੱਜ ਦਾ ਕਬਰਸਤਾਨ ਨਹੀਂ, ਸੰਨ 47 ਤੋਂ ਪਹਿਲਾਂ ਦਾ ਕਬਰਸਤਾਨ ਆ ਇਹ।
ਹੂੰ
ਅੱਜ ਦਾ ਨਹੀਂ ਆ, ਬਹੁਤ ਟਾਈਮ ਪਹਿਲਾਂ ਦਾ, ਸੰਨ 47 ਤੋਂ ਪਹਿਲਾਂ ਦਾ ਕਬਰਸਤਾਨ ਆ, ਪਾਕਿਸਤਾਨ ਇੰਡੀਆ ਵੰਡ ਤੋਂ ਪਹਿਲਾਂ ਦਾ ਕਬਰਸਤਾਨ ਆ ਇਹ।
ਇਹ
ਵੀਰੇ, ਜਿਹੜਾ ਇਹ ਦੂਜਾ ਕਬਰ ਆ, ਇਹ ਕਿੰਨਾ ਚਿਰ ਹੋ ਗਿਆ ਢਾਏ ਨੂੰ, ਵਾਹੇ ਨੂੰ?
ਵਾਏ ਨੂੰ ਵੀਰੇ ਪਤਾ ਕਿੰਨੇ ਕਿੰਨੇ ਸ਼ੁੱਕਰਵਾਰ ਹੈ,
ਇਹਨਾਂ ਨੂੰ ਤਾਂ
ਸ਼ੁੱਕਰਵਾਰ ਵਾਹੀ ਹੈ, ਠੀਕ ਹੈ।
ਸ਼ੁੱਕਰਵਾਰ।
ਜਦੋਂ ਵਾਹੁਣ ਲੱਗੇ ਸੀ ਜਾਂ ਕਰਨ ਲੱਗੇ ਸੀ, ਤੁਹਾਡੇ ਕਿਸੇ ਵੀ ਜਿਹੜੇ ਪਰਿਵਾਰ ਨੂੰ ਪੁੱਛਿਆ ਗਿਆ?
ਨਹੀਂ ਵੀਰੇ, ਨਹੀਂ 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 ਸਰ, ਸਾਤੋਂ ਕਿਸੇ ਤੋਂ ਨਹੀਂ ਪੁੱਛਿਆ ਗਿਆ।
ਨਾ ਬੇਖਬਰੀ ਹੈ।
ਕੀ ਮੰਗ ਕੀ ਕਰਦੇ ਹੁਣ ਤੁਸੀਂ ਜਿਹੜੀ ਪ੍ਰਸ਼ਾਸਨ ਕੋਲੋਂ,
ਮੰਗ ਜੀ ਬਸ
ਅਸੀਂ ਆਪਦੀਆਂ ਕਬਰਾਂ ਦੀ ਮੰਗ ਮੰਗਦੇ ਹਾਂ।
ਸਰਕਾਰ ਕੋਲੋਂ?
ਅਸੀਂ ਕਹਿੰਦੇ ਹਾਂ ਵੀ ਸਾਡਾ ਕਬਰਸਤਾਨ ਮੌਜੂਦਾ ਬਣਿਆ ਰਵੇ, ਜਿਵੇਂ ਸਾਡਾ ਹੈਗਾ ਸਾਨੂੰ ਬਣਿਆ ਦਿੱਤਾ ਰਹਿਣ ਦਿਓ, ਵੀ ਇਹਦੇ ਨਾਲ ਛੇੜਛਾੜ ਕੋਈ ਨਾ ਕੀਤੀ ਜਾਵੇ।
ਤੁਸੀਂ ਹੁਣ ਇਹ ਗੱਲ ਕਹੀ ਹੈ ਕਿ ਜਿਹੜੀ ਸਾਡੀ ਕਬਰ, ਜਿਹੜੀ ਕਿਸੇ ਹੋਰ ਦੀ ਕਬਰ ਸੀ, ਉਹ ਕਿਸੇ ਹੋਰ ਬਣਾਤੀ ਹੈ।
ਹਾਂ ਜੀ, ਮਤਲਬ ਇਹ ਕਬਰ ਦੇ ਉੱਤੇ ਜਿਹੜੇ ਇਹਨਾਂ ਨੇ ਇੱਟਾਂ ਪੱਕੀਆਂ ਕੀਤੀਆਂ ਹੋਈਆਂ, ਕਬਰ ਕਿਸੇ ਹੋਰ ਦੀ ਹੈ, ਨਾ ਕਿਸੇ ਹੋਰ ਦਾ ਲਿਖਿਆ ਹੋਇਆ। ਮੇਰੀ ਮੰਮੀ ਦੀ ਕਬਰ ਉਹ ਸਾਹਮਣੇ ਆ ਵੀਰ ਜੀ, ਤੇ ਉਹ ਸਾਹਮਣੇ ਲਿਖਿਆ ਪਿਆ ਉਹਦਾ ਨਾਂ।
ਮਤਲਬ ਕਿ ਉਲਟ ਫੁਲਟ ਕਰਤਾ।
ਉਲਟ ਫੁਲਟ ਕੀਤਾ ਹੋਇਆ।
ਉਹਨਾਂ ਦਾ ਸਰਪੰਚ ਕਰਮਜੀਤ ਸਿੰਘ ਦਾ ਇਹ ਕਹਿਣਾ ਸੀ ਕਿ ਅਸੀਂ ਜਿਹੜੀ ਜੱਗਰ ਸਿੰਘ ਨੂੰ ਕੋਲ ਖੜਾ ਕੇ ਜਿਹੜਾ ਇਹ ਕੰਮ ਕੀਤਾ।
ਹਾਂ ਜੀ ਹਾਂ, ਮੈਂ ਮੰਨਦਾ ਮੌਜੂਦਾ ਹੋਣਗੇ, ਸ਼ਾਇਦ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ, ਇਸ ਇਸਲਾਮ ਬਾਰੇ। ਡੈਡੀ ਮੇਰੇ ਨੂੰ, ਮੇਰਾ ਪਾਪਾ ਜੀ ਆ, ਉਹਨੂੰ ਨਹੀਂ ਨੌਲੇਜ ਹੈਗੀ। ਤੇ ਬਾਕੀ ਕੋਈ ਗੱਲ ਨਹੀਂ, ਜਿੱਦਾਂ ਮੈਂ ਛੇੜਛਾੜ ਜ਼ਿਆਦਾ ਨਾ ਕਰਨ, ਵੀ ਜਿੱਦਾਂ ਸਹਿਮਤੀ ਨਾਲ ਹੋ ਰਿਹਾ ਉੱਦਾਂ ਕਰ ਦੇਣ, ਜਿੱਦਾਂ ਸਾਡਾ ਹੈਗਾ ਵੀ ਉੱਦਾਂ ਰਹਿਣ ਦੇਣ।
ਸਾਡਾ ਹੱਕ ਚਾਹੀਦਾ ਸਾਨੂੰ।
ਸਾਡਾ ਹੱਕ ਮਿਲਣਾ ਚਾਹੀਦਾ ਜਿੱਦਾਂ ਮਤਲਬ ਹੈਗਾ ਵਾ, ਮਤਲਬ ਵਾਹੀ ਨਾ ਕਰੀ ਜਾਣ, ਕਿਉਂਕਿ ਜੇ ਅੱਜ ਇੱਥੇ ਨਵੀਂ ਕਬਰ ਬਣੀ ਹੈ, ਜਿੱਥੇ ਬਾਈ ਸਾਫ਼ ਥਾਂ, ਉੱਥੇ ਵੀ ਪਤਾ ਨਹੀਂ 10 ਜਾਂ 50 ਸਾਲ ਪਹਿਲਾਂ ਦੀਆਂ ਕੋਈ ਕਬਰਾਂ ਹੀ ਹੋਣ ਉਹਦੇ ਥੱਲੇ ਵੀ।
ਇਹ ਮਸਲਾ ਸਾਡੇ ਕੋਲੇ ਆਜ਼ਾਦ ਕ੍ਰਾਂਤੀਕਾਰੀ ਦਲ ਸਾਡਾ ਇੱਕ ਜਥੇਬੰਦੀ ਹੈ, ਸਾਡੀ ਜਥੇਬੰਦੀ ਕੋਲੇ ਇੱਕ ਲਿਖਤੀ ਰੂਪ ਦੇ ਵਿੱਚ ਦਰਖਾਸਤ ਆਈ ਹੈ, ਜੋ ਕਿ ਪੀੜਤ ਪਰਿਵਾਰ ਵੱਲੋਂ ਆ, ਜੋ ਕਿ ਇਸ ਪੀੜਤ ਪਰਿਵਾਰ ਕੋਲੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇਹਨਾਂ ਦੇ ਕੋਲੇ ਮੁਸਲਮਾਨ ਭਾਈਚਾਰੇ ਕੋਲੇ ਇਹ ਜ਼ਮੀਨ ਸੀਗੀ, ਜੋ ਇਹ ਕਿ ਕਬਰਸਤਾਨ ਸੀਗਾ, ਜੋ ਇਸ ਕਬਰਸਤਾਨ ਦੇ ਵਿੱਚ 20-22 ਤਰੀਕ ਨੂੰ ਜੋ ਵੀ ਇਹਨਾਂ ਨੇ ਜਿਹੜੇ ਕਾਬਜ ਹੈ ਇੱਥੇ ਸੱਤਾਧਾਰੀ ਲੋਕ ਆ ਲੁਹਾਰੇ ਪਿੰਡ ਦੇ ਵਿੱਚ, ਇਹਨਾਂ ਨੇ ਜੋ ਵੀ ਧੱਕਾਸ਼ਾਹੀ ਕੀਤੀ ਹੈ, ਉਸ ਸਥਾਨ ਤੇ ਜਾ ਕੇ ਕਬਰਾਂ ਪੁੱਟ ਸੁੱਟੀਆਂ ਔਰ ਬੇਅਦਬੀ ਕੀਤੀ ਆ ਔਰ ਗਲਤ ਸ਼ਬਦ ਵੀ ਬੋਲੇ, ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ, ਜੋ ਕਿ ਉਸ ਤੋਂ ਬਾਅਦ ਇਹਨਾਂ ਨੇ ਥਾਣੇ ਕੋਟ ਈਸੇ ਖਾਂ ਜਾ ਕੇ ਇਤਲਾਹ ਵੀ ਦਿੱਤੀ ਆ, ਦਰਖਾਸਤ ਵੀ ਦਿੱਤੀ ਆ। ਇਸ ਸੰਬੰਧੀ ਪੁਲਿਸ SHO ਸਾਹਿਬ ਜਿਹੜੇ ਕੋਟ ਈਸੇ ਖਾਂ ਦੇ ਆ, ਉਹ ਮੌਕਾ ਵੀ ਦੇਖ ਕੇ ਗਏ ਆ। ਮੌਕਾ ਦੇਖਣ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਅੱਜ ਮੇਰੀ ਵੀ ਫੋਨ ਤੇ ਗੱਲ ਹੋਈ ਹੈ SHO ਸਾਹਿਬ ਨਾਲ, ਮੈਂ ਉਹਨਾਂ ਨੂੰ ਦੱਸਿਆ ਵੀ ਹੈ ਵੀ ਤੁਹਾਡੇ ਕੋਲ ਇੱਕ ਮਸਲਾ ਆਇਆ ਹੋਇਆ, DSP Dharamkot ਨਾਲ ਵੀ ਮੇਰੀ ਗੱਲ ਹੋਈ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇਹਦੇ ਵਿੱਚ ਜਿਹੜਾ ਸਿਆਸੀ ਦਬਾਅ ਬਣਾ ਕੇ ਪ੍ਰਸ਼ਾਸਨ ਦੇ ਉੱਪਰ ਇਸ ਮਸਲੇ ਨੂੰ ਰੋਕਿਆ ਗਿਆ। ਔਰ ਮੈਂ ਇਹੀ ਚਾਹੁੰਦਾ ਕਿ ਜੋ ਵੀ ਉਹਨਾਂ ਨੇ ਬੇਅਦਬੀ ਕੀਤੀ ਆ ਜਾਂ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇਸੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਨਾਲ ਬਹੁਤ ਗਲਤ ਸ਼ਬਦ ਬੋਲੇ ਸੀ ਉਹਨਾਂ ਨੇ, ਉਹਨਾਂ ਲੋਕਾਂ ਨੇ ਹੀ ਜਿਹੜੇ ਕਿ ਇਸ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਦੇ ਉੱਤੇ ਵਿਰਾਜਮਾਨ ਹੈ, ਜਿਹੜੇ ਕਿ ਸੱਤਾ ਦੇ ਭੁੱਖੇ ਹੈ, ਕੁਰਸੀ ਦੇ ਭੁੱਖੇ ਹੈ, ਜਿਹੜੇ ਲੋਕ ਆ, ਇਹ ਸਾਰੀ ਕਾਰਸਤਾਨੀ ਉਹਨਾਂ ਲੋਕਾਂ ਦੀ ਹੀ ਹੈ। ਉਹ ਗਰੀਬ ਜਨਤਾ ਨੂੰ ਤੰਗ ਕਰਦੇ ਆ। ਧਰਮ ਕੋਈ ਆ, ਚਾਹੇ ਉਹ ਹਿੰਦੂ ਧਰਮ ਆ, ਚਾਹੇ ਸਿੱਖ ਧਰਮ ਆ, ਚਾਹੇ ਈਸਾਈ ਧਰਮ ਆ, ਚਾਹੇ ਮੁਸਲਮਾਨ ਧਰਮ ਆ, ਸਾਰੇ ਧਰਮ ਸਾਨੂੰ ਇੱਕ ਸਮਾਨ ਆ। ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਦਿੰਦੇ ਹਾਂ ਦਿਲੋਂ। ਅਸੀਂ ਇਹ ਬੇਨਤੀ ਕਰਦੇ ਹਾਂ, ਸਾਡੇ ਜਿਹੜੇ ਵਾਈਸ ਪ੍ਰਧਾਨ ਆ ਪੰਜਾਬ ਦੇ, ਸਾਡੇ ਸੁਖਦੇਵ ਸਿੰਘ ਗਿੱਲ ਜੀ ਲੁਹਾਰੇ ਤੋਂ, ਉਹਨਾਂ ਨੇ ਜਦੋਂ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਬਹੁਤ ਪਰੇਸ਼ਾਨੀ ਹੋਈ ਇਸ ਗੱਲ ਦੀ ਕਿ ਇਸ ਪਿੰਡ ਦੇ ਵਿੱਚ ਜਾਤੀ ਵਿਤਕਰੇ ਨੂੰ ਲੈ ਕੇ ਤੇ ਧਰਮਾਂ ਦੇ ਨਾਂ ਨੂੰ ਕਿੰਨਾ ਇਹਨਾਂ ਨੇ ਭੇਦਭਾਵ ਕਿੰਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਇਹੀ ਬੇਨਤੀ ਕਰਦਾ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਕਿ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਤਾ ਲੱਗਿਆ ਸਾਨੂੰ ਵੀ ਸੂਤਰਾਂ ਤੋਂ ਕਿ ਇਹ ਲੋਕ ਜਿਹੜੇ ਹੈਗੇ ਆ, ਇਹ ਪੰਜਾਬ ਛੱਡ ਕੇ ਭੱਜ ਰਹੇ ਆ ਹੌਲੀ ਹੌਲੀ।
ਤੇ ਜੇਕਰ ਇਹ ਭੱਜ ਗਏ ਤੇ ਬਾਅਦ 'ਚ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ, ਪੁਲਿਸ ਪ੍ਰਸ਼ਾਸਨ ਹੀ। ਔਰ ਅਸੀਂ ਸੋਮਵਾਰ ਨੂੰ ਡਿਪਟੀ ਕਮਿਸ਼ਨਰ ਮੋਗਾ, SSP Moga ਨੂੰ ਮਿਲ ਕੇ ਆਪਦੀਆਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇਵਾਂਗੇ। ਸਾਰੀਆਂ ਧਾਰਮਿਕ ਜਥੇਬੰਦੀਆਂ ਜਿਹੜੀਆਂ ਹੈਗੀਆਂ ਔਰ ਸਮਾਜਿਕ ਜਥੇਬੰਦੀਆਂ, ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਆਪਾਂ ਅਫਸਰਾਂ ਨੂੰ ਮਿਲੀਏ, ਮੰਗ ਪੱਤਰ ਦਈਏ। ਜੇਕਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਨਾ ਅਮਲ 'ਚ ਲਿਆਂਦੀ ਜਲਦੀ ਤੋਂ ਜਲਦੀ, ਤਾਂ ਫਿਰ ਅਸੀਂ ਆਪਦੀ ਜਥੇਬੰਦੀ ਵੱਲੋਂ ਔਰ ਬਾਕੀ ਜਥੇਬੰਦੀਆਂ ਨੂੰ ਲੈ ਕੇ ਇਹ ਸੰਘਰਸ਼ ਵਿੱਢਾਂਗੇ, ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਜਿਹਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਵੇਗਾ। ਜੈ ਹਿੰਦ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਸੁਖਮੰਦਰ ਸਿੰਘ ਗੱਜਣਵਾਲਾ, ਰਾਸ਼ਟਰੀ ਪ੍ਰਧਾਨ, All India Sikh Welfare Association.
ਜੀ ਸਰ, ਜਿਹੜਾ ਲੁਹਾਰੇ ਪਿੰਡ ਦਾ ਹੈਗਾ ਮਸਲਾ ਤੁਹਾਡੇ ਕੋਲੇ ਆਇਆ ਹੈਗਾ ਕਬਰਾਂ ਨੂੰ ਲੈ ਕੇ, ਕੀ ਸਾਰਾ ਮਸਲਾ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਜਿਹੜਾ ਇਹ ਮਸਲਾ ਹੈਗਾ, ਇਹ ਬਹੁਤ ਗੰਭੀਰ ਮਸਲਾ ਹੈਗਾ, ਕਿਉਂਕਿ 1947 ਤੋਂ ਪਹਿਲਾਂ ਦਾ ਇੱਕ ਕਬਰਸਤਾਨ ਬਣਿਆ ਹੋਇਆ ਹੈ, ਜਿਹੜਾ 8 ਕਨਾਲਾਂ 12 ਮਰਲੇ ਜਗ੍ਹਾ ਹੈਗੀ ਆ। ਤਾਂ ਉੱਥੇ ਲੰਬੇ ਸਮੇਂ ਤੋਂ ਜਿਹੜੇ ਹੈਗੇ ਆ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸਾਡੇ ਮਰਦਾਨੇ ਕੇ ਜਿਹੜੇ ਭਾਈਚਾਰਾ ਹੈਗਾ, ਉਹ ਆਪਣੇ ਜਿਹੜੇ ਹੈਗੇ ਆ ਬਜ਼ੁਰਗਾਂ ਦੇ ਜਿਹੜੇ ਹੈਗੇ ਉੱਥੇ ਜਿਹੜੇ ਦੱਬਦੇ ਹੈਗੇ ਆ, ਆਪਣੇ ਜਿਹੜੇ ਮੁਰਦੇ ਹੈਗੇ ਆ। ਤਾਂ ਹੁਣੇ ਜਿਹੜਾ ਹੈਗਾ 24 ਤਰੀਕ ਤੋਂ ਪਹਿਲਾਂ ਜਿਹੜਾ ਹੈਗਾ, 24 ਜੁਲਾਈ ਤੋਂ ਪਹਿਲਾਂ ਹੈਗਾ, ਕਿਸੇ ਸ਼ਰਾਰਤੀ ਲੋਕਾਂ ਨੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਉਸ ਕਬਰਸਤਾਨ ਨੂੰ ਜਿਹੜਾ ਹੈਗਾ ਵਾਹਿਆ ਗਿਆ ਜਾਣਬੁੱਝ ਕੇ, ਤਾਂ ਜੋ ਕਬਜ਼ਾ ਕੀਤਾ ਜਾਵੇ। ਤੇ ਉਹਦੇ ਵਿੱਚ ਜਿਹੜੀ ਅਫਸੋਸਨਾਕ ਗੱਲ ਇਹ ਹੈਗੀ ਆ, ਜਿਹੜੇ ਮੁਰਦੇ ਉੱਥੇ ਦੱਬੇ ਹੋਏ ਸੀਗੇ, ਉਹਨਾਂ ਦੀਆਂ ਹੱਡੀਆਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਉਹਨਾਂ ਨੇ ਬਾਹਰ ਕੱਢ ਕੇ ਜਿਹੜੀ ਉਹਨਾਂ ਦੀ ਬੇਅਦਬੀ ਕੀਤੀ ਹੈਗੀ ਆ। ਤੇ ਇਹ ਧਾਰਮਿਕ ਭਾਵਨਾ ਭੜਕਾਉਣ ਦਾ ਮੁੱਦਾ ਹੈਗਾ। ਤਾਂ ਅਸੀਂ ਆਪਦੀ ਜਥੇਬੰਦੀ ਵੱਲੋਂ ਇਹ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ ਤੇ ਸਿਵਲ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੈਗੇ ਆ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ 295 ਧਾਰਾ ਜਿਹੜੀ ਹੈਗੀ ਆ ਦੇ ਤਹਿਤ ਪਰਚਾ ਦਰਜ ਕਰਕੇ ਉਹਨਾਂ ਦੀ ਜਲਦੀ ਤੋਂ ਜਲਦੀ ਜਿਹੜੇ ਅਰੈਸਟ ਪਾਈ ਜਾਵੇ, ਤਾਂ ਜੋ ਜਿਹੜੀ ਇਹ ਉਹਨਾਂ ਦੀ ਇਹ ਇਹਨਾਂ ਦੇ ਕਬਰਸਤਾਨ ਢਾਹ ਕੇ ਜਿਹੜੀ ਉਹ ਬੇਅਦਬੀ ਕੀਤੀ ਹੈ, ਧਰਮ ਦੀ ਬੇਅਦਬੀ ਕੀਤੀ ਹੈ, ਜਿਹੜੇ ਉੱਥੇ ਮੁਰਦੇ ਦੱਬੇ ਹੋਏ ਸੀ ਉਹਨਾਂ ਦੀ ਬੇਅਦਬੀ ਕੀਤੀ ਹੈਗੀ ਆ। ਤਾਂ ਇਹ ਬਹੁਤ ਹੀ ਜਿਹੜਾ ਸਿੰਸੀਅਰ ਮੁੱਦਾ ਹੈਗਾ ਤੇ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈਗਾ ਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਪਹਿਲਾਂ ਹੀ ਆਲਰੇਡੀ ਜਿਹੜੇ ਨਾਂ ਹੈਗੇ ਆ, ਉਹ ਪਰਚਾ ਜਿਹੜਾ ਹੈਗਾ ਦਰਜ ਕਰਵਾਇਆ ਹੈਗਾ ਔਰ ਜਿਹੜਾ SHO ਹੈਗਾ ਤੇ DSP ਹੈਗਾ, ਉਹਦੇ ਧਿਆਨ ਦੇ ਵਿੱਚ ਲਿਆਂਦਾ ਹੈਗਾ। ਤਾਂ ਅਸੀਂ ਮੰਗ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ ਕਿ ਉਹਨਾਂ ਨੂੰ ਫੌਰਨ ਜਿਹੜਾ ਅਰੈਸਟ ਕੀਤਾ ਜਾਵੇ, ਕਿਉਂਕਿ ਤਾਂ ਜੋ ਜਿਹੜੇ ਉਹ ਸ਼ਰਾਰਤੀ ਬੰਦੇ ਹੈਗੇ ਆ ਅੱਗੇ ਤੋਂ ਅਜਿਹੀ ਜਿਹੜੀ ਕਾਰਵਾਈ ਹੈਗੀ ਆ ਉਹ ਨਾ ਕਰ ਸਕਣ। ਤੇ ਇਹ ਵੀ ਸਾਨੂੰ ਖਦਸ਼ਾ ਹੈਗਾ ਕਿ ਉਹ ਬੰਦੇ ਜਿਹੜੇ ਅੱਗੇ ਭੱਜਣ ਦੀ ਤਾਕ ਦੇ ਵਿੱਚ ਹੈਗਾ, ਤਾਂ ਜੋ ਉਹਨਾਂ ਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਹੈਗਾ ਵੀ ਸਾਡੇ ਤੇ ਕਾਰਵਾਈ ਹੋਊਗੀ, ਤਾਂ ਉਹਨਾਂ ਨੂੰ ਪਹਿਲਾਂ ਭੱਜਣ ਤੋਂ ਪਹਿਲਾਂ ਜਿਹੜਾ ਅਰੈਸਟ ਕੀਤਾ ਜਾਵੇ, ਤਾਂ ਜੋ ਇਸ ਭਾਈਚਾਰੇ ਨੂੰ, ਜਿਹੜਾ ਮਰਦਾਨੇ ਕਾ ਭਾਈਚਾਰਾ ਹੈਗਾ, ਉਹਨਾਂ ਨੂੰ ਇਨਸਾਫ ਮਿਲ ਸਕੇ।
ਜੇ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਸਰ, ਫਿਰ ਅਗਲਾ ਸਟੈਪ ਕੀ ਹੋਊਗਾ?
ਅਗਲਾ ਜਿਹੜਾ ਸਾਡਾ ਐਕਸ਼ਨ ਇਹ ਹੋਊਗਾ ਕਿ ਅਸੀਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਹੈਗੀਆਂ ਜਾਂ ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਅਸੀਂ ਐਸਐਸਪੀ ਦਫ਼ਤਰ ਮੋਗਾ ਹੈਗਾ ਉਹਦਾ ਘਿਰਾਓ ਵੀ ਕਰਾਂਗੇ। ਤੇ ਅਸੀਂ ਇਹ ਜਿਹੜਾ ਮਸਲਾ ਹੈਗਾ ਸੋਮਵਾਰ ਨੂੰ ਡੀਸੀ ਸਾਹਿਬ ਜਿਹੜੇ ਹੈਗੇ ਸਾਡੇ ਮੋਗੇ ਦੇ, ਉਹਨਾਂ ਦੇ ਧਿਆਨ 'ਚ ਲਿਆ ਕੇ ਉਹਨਾਂ ਨੂੰ ਅਸੀਂ ਇਹ ਗੱਲ ਦਾ ਨੋਟਿਸ ਦੇਵਾਂਗੇ ਕਿ ਜੇਕਰ ਤਾਂ ਜਿਹੜਾ ਮਸਲਾ ਜਿਹੜਾ ਸਮੇਂ ਸਿਰ ਹੱਲ ਨਾ ਕੀਤਾ ਗਿਆ ਤਾਂ ਅਸੀਂ ਉਹ ਦੱਸਾਂਗੇ, ਅਸੀਂ ਤਰੀਕ ਅਸੀਂ ਧਰਨਾ ਲਾਵਾਂਗੇ, ਤਾਂ ਫਿਰ ਜਿਹੜੀ ਉਹਦੀ ਜ਼ਿੰਮੇਵਾਰੀ ਹੋਊਗੀ ਉਹ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।